ہاں جی دوستو، اج میں تہانوں ایسی سریلی آواز سناؤن لگیا جیہنوں تسیں اکھاں میچ کے ایہہ محسوس کرو گے کہ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਗਾ رہے نیں۔ سناؤ جی کجھ۔
ਸਤਿਗੁਰ ਨਾਨਕ ਆ ਜਾ, ਦੁਨੀਆ ਨੂੰ ਦੀਪ ਜਗਾ ਜਾ, ਸੰਗਤ ਪਈ ਪੁਕਾਰਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ। ਜੇਲ੍ਹਾਂ ਵਿੱਚ ਜਾ ਕੇ ਦੁਖੀਆਂ ਦਾ ਤੂੰ ਦੁੱਖ ਨਿਵਾਰਿਆ, ਦੁੱਖ ਨਿਵਾਰਿਆ। ਤੂੰ ਕਰਮ ਕਮਾ ਰਾਜਾ, ਡੁੱਬਿਆਂ ਨੂੰ ਤਾਰਿਆ, ਡੁੱਬਿਆਂ ਨੂੰ ਤਾਰਿਆ। ਤੂੰ ਆਕੜ ਭੰਨੀ ਦਾਤਾ, ਤੂੰ ਆਕੜ ਭੰਨੀ ਦਾਤਾ, ਬਾਬਰ ਸਰਕਾਰ ਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ। ਪਰਬਤ ਨੂੰ ਪੰਜਾ ਲਾ ਕੇ ਡੁੱਬਦਾ ਏ ਟਿਕਾ ਲਿਆ, ਡੁੱਬਦਾ ਏ ਟਿਕਾ ਲਿਆ। ਦੁਨੀਆ ਦੇ ਵਲ ਛਲ ਕੱਢ ਕੇ ਤੂੰ ਰਾਹੇ ਪਾ ਲਿਆ, ਰਾਹੇ ਪਾ ਲਿਆ। ਤੇਰੀ ਬਾਣੀ ਦੇ ਵਿੱਚ ਬਾਬਾ, ਤੇਰੀ ਬਾਣੀ ਦੇ ਵਿੱਚ ਬਾਬਾ, ਹਰ ਬਾਤ ਵਿਚਾਰੀ ਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ। ਓ ਪੰਜਾ ਤੇ ਨਨਕਾਣਾ ਨਜ਼ਰਾਂ ਤੋਂ ਦੂਰ ਏ, ਨਜ਼ਰਾਂ ਤੋਂ ਦੂਰ ਏ। ਤੇਰੀ ਉਡੀਕ ਦੀ ਖਾਤਰ ਦਾਤਾ ਅੱਖੀਆਂ ਮਜਬੂਰ ਨੇ, ਅੱਖੀਆਂ ਮਜਬੂਰ ਨੇ। ਤੈਨੂੰ ਯਮਲੇ ਜੱਟ ਦੀ ਤੂੰਬੀ, ਤੈਨੂੰ ਯਮਲੇ ਜੱਟ ਦੀ ਤੂੰਬੀ, ਤੈਨੂੰ ਵਾਜਾਂ ਮਾਰਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ।
ਜੀ ਬਾਬਾ ਜੀ, ਪਹਿਲਾਂ ਤੁਹਾਡਾ ਨਾਮ ਦੱਸਿਓ ਜੀ, ਕੀ ਹੈ?
ਲਖਬੀਰ ਸਿੰਘ, ਖਵਾਜਕਾ ਪਿੰਡ।
ਅਤੇ ਤੁਹਾਡੀ جیہڑی ایہہ ویڈیو میں یاراں دوستاں متراں ਨੂੰ ਬੇਨਤੀ ਕਰੂੰਗਾ ودھ توں ودھ شیئر کرے، جے اوہناں نوں لگدا کہ واقعی یملا جی گا رہے نیں۔